ਆਹ ਦੇਖੋ, ਇਹਨਾਂ ਬੱਚਿਆਂ ਦਾ ਵਿਚਾਰਿਆਂ ਦਾ ਕੀ ਕਸੂਰ ਆ ਬਾਈ, ਜਿਨ੍ਹਾਂ ਨੂੰ ਮਾਂ ਛੱਡ ਕੇ ਚਲ ਗਈ।
ਆਹੋ।
ਯਾਰ, ਕਿੱਦਾਂ ਦਾ ਹਿਰਦਾ ਹੋਊ ਮਾਂ ਦਾ ਜਿਹੜੀ ਆਪਣੇ ਬੱਚਿਆਂ ਨੂੰ ਛੱਡ ਕੇ ਚਲ ਗਈ।
ਮੈਂ
ਬੱਚਿਆਂ ਨੂੰ ਛੱਡ।
ਇਹ ਬੇਬੇ ਬਾਪੂ ਆ, ਮਾਤਾ ਜੀ ਬਜ਼ੁਰਗ, ਤੇ ਇਹ ਦੋ ਪੋਤੇ ਸਾਂਭ ਰਹੇ ਆ।
ਇੱਥੇ ਰੁਕ ਜਾ ਮਾਤਾ ਜੀ, ਇੱਥੇ ਰੁਕ ਜਾ।
ਤੇ ਜਿਹੜੇ ਇਹਨਾਂ ਦਾ ਬੇਟਾ ਸੀ, ਉਹਦੇ ਸੱਪ ਲੜਨ ਦੇ ਨਾਲ ਮੌਤ ਹੋ ਗਈ।
ਹਾਂ, ਏਦਾਂ ਹੀ ਹੋਈ ਆ।
ਹਾਂ, ਉਹ ਘਰ
ਤੇ ਜਿਹੜੀ ਨੂੰਹ ਸੀ ਮਾਤਾ ਦੀ, ਜਿਹੜੀ ਨਿਆਣਿਆਂ ਦੀ ਮਾਂ, ਉਹ ਛੱਡ ਕੇ ਚਲੀ ਗਈ ਇਹਨਾਂ ਨੂੰ।
ਛੱਡ ਕੇ ਚਲੇ ਗਈ।
ਤੇ ਇਹ ਬਹੁਤ ਬੁਰੇ ਹਾਲਾਤਾਂ ਦੇ ਵਿੱਚ। ਨਹੀਂ ਰੋਣਾ ਨਹੀਂ ਮਾਤਾ, ਦੇ ਤੇਰਾ ਪੋਤਾ ਇਹ ਨਾ ਦੇ, ਕੋਈ ਨਾ, ਉਹ ਤੇ ਬਾਬਾ ਖੜਾ ਨਾ ਦੇ, ਰੋਣਾ ਨਹੀਂ, ਕੋਈ ਨਹੀਂ, ਕੋਈ ਨਹੀਂ, ਤੁਹਾਡੇ ਨਾਲ।
ਹਾਂ। ਹਾਂ।
ਚਲੋ ਇਦਾਂ ਕਰੋ, ਤੂੰ ਮਾਤਾ ਪਾ ਚੱਪਲ ਚੁੱਪਲ, ਆਪਾਂ ਚੱਲੀਏ ਸ਼ਹਿਰ ਨੂੰ, ਇਹਨਾਂ ਨੂੰ ਕੱਪੜੇ ਕੁਪੜੇ ਲਿਆ ਕੇ ਦਈਏ ਤੇ ਨਾਲੇ ਘਰ ਦਾ ਸੌਦਾ ਪਾਣੀ ਲੈ ਕੇ ਆਈਏ, ਜਿਹੜਾ ਤੁਹਾਨੂੰ ਸਮਾਨ ਚਾਹੀਦਾ ਘਰ 'ਚ ਉਹ ਲੈ ਕੇ ਆਈਏ।
ਹਾਂ, ਕਰ ਚਲੋ, ਮੈਂ ਤਾਂ ਕਹਿੰਦੀ ਨਾ ਬੜੀ ਬਾਂਹ ਫੜੀ ਉਹਨਾਂ।
ਹਾਂ
ਆ ਗਿਆ ਰੋਂਦਾ
ਆ ਜਾਓ। ਮਾਤਾ, ਕੀ ਹਾਲ ਆ?
ਬਈ।
ਆਹ ਬੱਚੇ ਆ ਦੋ ਦੋ ਮਾਵਾਂ ਇਹਨਾਂ ਦੇ ਮੈਂ ਘਰ ਵੀ ਬਣਾ ਕੇ ਦਿੱਤਾ, ਮੈਂ ਚਲੋ ਲੈ ਕੇ
ਹਾਂ।
ਚਲ ਗਈ, ਇਹਨਾਂ ਦੀ ਮੰਮੀ ਚਲ ਗਈ ਹੈ ਨਾ। ਮਾਤਾ, ਆ ਜਾਓ।
ਸਤਿ ਸ਼੍ਰੀ ਅਕਾਲ ਮਾਤਾ, ਕੀ ਬਣਾਈ ਜਾਂਦੇ?
ਸਤਿ ਸ੍ਰੀ ਅਕਾਲ ਜੀ। ਆਹ ਤੇ ਕਿੰਨੇ ਕੁੱਟਿਆ, ਖੰਘ ਜੀ ਆਉਣ ਡਈ, ਸਬਜ਼ੀ ਬਣਾਉਣੀ।
ਮਾਤਾ, ਸਿਲੰਡਰ ਸੁਲੰਡਰ।
ਸਿਲੰਡਰ ਆ ਭਰਾਉਣੇ ਆਉਂਦੇ ਹੁੰਦੇ ਕੁੜੀ ਨੂੰ। ਮੈਂ ਚੁੱਲ੍ਹਾ ਕਰਨ ਬੰਦੋਬਸਤ ਮੈਂ।
ਆ ਜਾਓ ਇੱਧਰ, ਵੀਰ ਆਇਆ ਮਿਲਣ ਤੁਹਾਨੂੰ, ਆ ਜਾਓ।
ਹੋਰ ਠੀਕ ਮਾਤਾ?
ਠੀਕ ਹੈ ਬਾਬਾ। ਹਾਂ।
ਇਹ ਬੇਬੇ ਬਾਪੂ ਆ, ਮਾਤਾ ਜੀ ਬਜ਼ੁਰਗ, ਤੇ ਇਹ ਦੋ ਪੋਤੇ ਸਾਂਭ ਰਹੇ ਆ।
ਇੱਥੇ ਰੁਕ ਜਾ ਮਾਤਾ ਜੀ, ਇੱਥੇ ਰੁਕ ਜਾ।
ਤੇ ਜਿਹੜੇ ਇਹਨਾਂ ਦਾ ਬੇਟਾ ਸੀ, ਉਹਦੇ ਸੱਪ ਲੜਨ ਦੇ ਨਾਲ ਮੌਤ ਹੋ ਗਈ।
ਹਾਂ, ਏਦਾਂ ਹੀ ਹੋਈ ਆ।
ਹਾਂ, ਉਹ ਘਰ
ਤੇ ਜਿਹੜੀ ਨੂੰਹ ਸੀ ਮਾਤਾ ਦੀ, ਜਿਹੜੀ ਨਿਆਣਿਆਂ ਦੀ ਮਾਂ, ਉਹ ਛੱਡ ਕੇ ਚਲੀ ਗਈ ਇਹਨਾਂ ਨੂੰ।
ਛੱਡ ਕੇ ਚਲੇ ਗਈ।
ਤੇ ਇਹ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਆ।
ਹਾਂ।
ਅਸੀਂ ਸ਼ਾਮ ਦੀ ਰੋਟੀ ਟੁੱਕ ਦਿੰਦੇ ਹਾਂ। ਇਹਨਾਂ ਦਾ ਕੌਣ ਜੇ ਅਸੀਂ ਚਲੇ ਗਏ, ਇਹਨਾਂ ਦਾ ਕੌਣ ਵਾਲੀ ਆ?
ਹਾਂ, ਇਹ ਬਾਬੇ ਨੇ ਦੱਸਿਆ ਸਿਰ ਤੇ ਪੱਗ ਜਾਣੀ ਆ ਇਹਨਾਂ ਦੇ ਕਰੀਏ ਜੇ ਸੋਚਣ ਮੈਂ ਐਡੀ
ਕੋਈ ਵੀ ਨਹੀਂ ਇਹਨਾਂ ਦਾ।
ਤੇ ਉਹ ਤੇ ਚਲੇ ਗਏ ਛੱਡ ਕੇ, ਤੇ ਅਸੀਂ ਕਿੱਥੇ
ਕਿੱਥੇ ਲਿਆਵਾਂ।
ਨਹੀਂ ਰੋਣਾ, ਰੋਣਾ ਨਹੀਂ, ਰੋਣਾ ਨਹੀਂ ਮਾਤਾ, ਦੇ ਤੇਰਾ ਪੋਤਾ ਇਹ ਨਾ ਦੇ, ਕੋਈ ਨਾ, ਉਹ ਤੇ ਬਾਬਾ ਖੜਾ ਨਾ ਦੇ, ਰੋਣਾ ਨਹੀਂ, ਕੋਈ ਨਹੀਂ, ਕੋਈ ਨਹੀਂ, ਤੁਹਾਡੇ ਨਾਲ।
ਜਾਣਾ? ਹਾਂ। ਹਾਂ।
ਚਲੋ ਇਦਾਂ ਕਰੋ, ਤੂੰ ਮਾਤਾ ਪਾ ਚੱਪਲ ਚੁੱਪਲ, ਆਪਾਂ ਚੱਲੀਏ ਸ਼ਹਿਰ ਨੂੰ, ਇਹਨਾਂ ਨੂੰ ਕੱਪੜੇ ਕੁਪੜੇ ਲਿਆ ਕੇ ਦਈਏ ਤੇ ਨਾਲੇ ਘਰ ਦਾ ਸੌਦਾ ਪਾਣੀ ਲੈ ਕੇ ਆਈਏ, ਜਿਹੜਾ ਤੁਹਾਨੂੰ ਸਮਾਨ ਚਾਹੀਦਾ ਘਰ 'ਚ ਉਹ ਲੈ ਕੇ ਆਈਏ।
ਹਾਂ, ਕਰ ਚਲੋ, ਮੈਂ ਤਾਂ ਕਹਿੰਦੀ ਨਾ ਬੜੀ ਬਾਂਹ ਫੜੀ ਉਹਨਾਂ ਏਦਾਂ
ਹਾਂ, ਉਹ ਨਹੀਂ ਰੋਣਾ ਨਹੀਂ ਮਾਂ, ਉਹ ਨਹੀਂ ਰੋਣਾ।
ਇਹ ਬਾਬਾ ਦਿੰਦਾ ਰਿਹਾ ਸੂਟੇ ਆ ਕੇ। ਹਾਂ, ਬਾਬੇ ਬੜੀ ਮਦਦ ਕੀਤੀ ਹੈ ਸਾਡੀ।
ਮੈਂ
ਇਹ ਘਰ ਜਿਹੜਾ ਇਹ ਵੀਰ ਜੀ ਉਹਨਾਂ ਨੇ ਬਣਾ ਕੇ ਦਿੱਤਾ ਬਾਬਾ ਫਤਿਹ ਸਿੰਘ ਆਸ਼ਰਮ ਵਾਲਿਆਂ ਨੇ, ਤੇ ਜਗਰੂਪ ਵੀਰ ਜੀ, ਇਹਦਾ ਵੀ ਧੰਨਵਾਦ ਕਰਦੇ ਆ।
ਹਾਂ, ਇਹਨਾਂ ਨੇ ਬਣਾ ਕੇ
ਤੇ ਚਲੋ ਮਾਤਾ, ਪਾ ਜੁੱਤੀ, ਨੰਗੇ ਪੈਰੀ ਲੱਗੇ ਠੰਡ। ਚਲੋ ਇਹਨਾਂ ਆਹ ਦੇਖੋ, ਇਹਨਾਂ ਬੱਚਿਆਂ ਦਾ ਵਿਚਾਰਿਆਂ ਦਾ ਕੀ ਕਸੂਰ ਆ ਬਾਈ,
ਇਹਨਾਂ
ਆਹੋ।
ਹਾਂ, ਇਹਨਾਂ ਦਾ
ਜਿਨ੍ਹਾਂ ਨੂੰ ਮਾਂ ਛੱਡ ਕੇ ਚਲ ਗਈ। ਯਾਰ, ਕਿੱਦਾਂ ਦਾ ਹਿਰਦਾ ਹੋਊ ਮਾਂ ਦਾ ਜਿਹੜੀ ਆਪਣੇ ਬੱਚਿਆਂ ਨੂੰ ਛੱਡ ਕੇ ਚਲ ਗਈ।
ਮੈਂ
ਬੱਚਿਆਂ ਨੂੰ ਛੱਡ ਕੇ
ਇਹਨਾਂ ਦਾ ਹੁਣ ਤੇ ਜੀ ਲੱਗਦਾ ਇਹਨਾਂ, ਪਹਿਲੋਂ ਲੱਗਦਾ ਨਹੀਂ।
ਪਹਿਲਾਂ ਰੋਂਦੇ ਰਹੇ ਆ ਮਾਂ ਦਾ।
ਹਾਂ।
ਆਹੋ, ਫਿਰ ਹੁਣ ਬਜ਼ੁਰਗ ਤੁਸੀਂ, ਬੜਾ ਔਖਾ ਬਾਈ ਬਜ਼ੁਰਗ ਬੰਦੇ ਨੂੰ ਬੱਚੇ ਪਾਲਣੇ ਪੈਣ।
ਆਹੋ। ਮੈਂ ਹੁਣ ਬਿਮਾਰ ਹੀ ਨਾ, ਸਾਹ ਨਹੀਂ ਆਉਂਦਾ।
ਅੱਛਾ, ਬਾਪੂ ਨੂੰ ਦਮੇ ਦੀ ਪ੍ਰੋਬਲਮ ਆ, ਸਾਹ ਨਹੀਂ ਆਉਂਦਾ ਬਾਪੂ ਨੂੰ ਚੰਗੀ ਤਰ੍ਹਾਂ।
ਹਾਂ, ਸਾਹ ਨਹੀਂ ਆਉਂਦਾ। ਹੁਣ ਕੱਲ੍ਹ ਦਾ ਦੌਰਾ ਜਿਹਾ ਪਿਆ, ਨਹੀਂ ਆਉਂਦਾ।
ਅੱਛਾ, ਕੱਲ ਦਾ ਦੌਰਾ ਪਿਆ, ਸਾਹ ਨਹੀਂ ਆਉਂਦਾ ਚੰਗਾ।
ਆਸਾਨ ਨਹੀਂ ਹੋਣਾ।
ਭੈਣਾ ਬਾਬਾ ਜੀ ਕੀ ਪਤਾ ਅਸੀਂ ਆਪ ਹੀ ਲੋਕ ਜਾ ਕਰਨਾ ਵਾ ਨਵੇਂ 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 ਸੂਟ।
ਆ ਜਾ, ਆ ਜਾ ਮੇਰਾ ਪੁੱਤ। ਨਵੇਂ ਕੱਪੜੇ ਲੈਣੇ ਨਾ, ਨਵੇਂ ਸੂਟ ਲੈਣੇ ਨਾ, ਕਢਾਉਣੇ ਲੈਣੇ, ਕਢਾਉਣੇ।
ਆਹੋ, ਫਿਰ ਉਹ ਝੂਲੇ ਵਜਾਣਾ।
ਚੱਲ ਆ ਜਾ ਮੇਰਾ ਪੁੱਤ, ਆ ਜਾ। ਬਸ ਸਕੂਲੇ ਨਹੀਂ ਜਾਣਾ ਨਵੇਂ ਕੱਪੜੇ ਪਾ ਕੇ? ਚੱਲ ਆ ਜਾ ਮਾਤਾ, ਚੱਲੀਏ।
ਚੱਲ ਆ ਜਾ, ਆ ਜਾ ਕੋਰੇ।
ਆ ਜਾਓ, ਆ ਜਾਓ।
ਅਰੇ ਬਹਿ ਜਾ।
ਚਲੋ ਬੈ
ਹਾਂ।
ਭਾਜੀ ਗੱਡੀ ਚਲਾ ਲੂੰਗਾ, ਤੁਸੀਂ ਚਲਾਓ, ਮੈਂ ਲਾ ਕੇ ਮਾਰ ਲਾਂ। ਓ
ਤੇ ਫਿਰ ਆ ਗਿਆ ਘੁੰਮਣ।
ਬਸ ਇਹ ਪਾਲਾ ਪੁੱਤ, ਪਾਲਾ ਮਾਤਾ। ਆ ਜਾਓ ਅੱਗੇ ਮਾਤਾ ਜੀ, ਆ ਜਾਓ ਉੱਪਰ ਆ ਜਾਓ। ਅੱਗੇ ਆ ਬੱਚਿਆਂ ਦੇ। ਭਾਜੀ, ਇਹਨਾਂ ਦੇ ਕੱਪੜੇ ਦਿਖਾਇਓ ਸਿਆਲ ਵਾਲੇ, ਥੋੜੇ ਮੋਟੇ ਸਟਾਫ ਚ ਹਨਾ।
ਗੱਲ ਚੱਲ।
ਆ ਦੇਖਿਓ ਇਹਨਾਂ ਦੋਵਾਂ ਦੇ ਹਨਾ।
ਹਾਂਜੀ, ਦੇ ਦੇ।
ਕਰ ਲਾ ਬੰਦ, ਕੱਢ ਲਓ, ਕੱਢ ਲਓ ਬਾਈ, ਚੱਲ ਕੱਢ ਲਓ। ਲਾ ਦੇ ਟੋਪੀ।
ਪਾ ਕੇ ਦੇਖ ਲਓ ਕਾਕੇ ਨੂੰ ਮੜ ਕੋਈ ਸ਼ਾਇਦ।
ਹਾਂਜੀ ਹਾਂਜੀ, ਸਾਈਜ਼ ਚੈੱਕ ਕਰ ਲਓ।
ਥੋੜੇ ਵੱਡਾ ਹੀ ਹੋਵੇ ਤੇ ਵਧੀਆ।
ਹਾਂਜੀ, ਇਹ ਪਾ ਕੇ ਵੇਖ ਲੈਂਦੇ, ਜੇ ਵੱਡਾ ਨੰਬਰ ਹੈ ਤੇ ਇੱਕ ਨੰਬਰ, ਦੋ ਨੰਬਰ ਦੇ ਹਾਂ, ਕੋਈ ਗੱਲ ਨਹੀਂ, ਆਹ ਪਾ ਕੇ ਵੇਖ ਲੈਂਦੇ ਹਾਂ, ਜੇ ਸਹੀ ਆ ਗਿਆ ਠੀਕ ਹੈ, ਨਹੀਂ ਤੇ ਫਿਰ ਇੱਕ ਵੱਡਾ ਨੰਬਰ ਦੇ ਦਾਂਗੇ ਆਪਾਂ।
ਹਾਂ, ਪਤਾ ਕਿਉਂ ਬਾਈ, ਮਾਤਾ ਕੋ ਪਾਉਣੇ ਸੌਖੇ ਰਹਿਣੇ ਆ।
ਆਹ ਦੇ ਦੇ ਮੈਨੂੰ ਭਾਈ ਵੱਡਾ ਨੰਬਰ।
ਹਾਂਜੀ, ਠੀਕ ਹੈ, ਬਹੁਤ ਵਧੀਆ ਸਾਈਜ਼ ਆਇਆ।
ਹਾਂ, ਸਹੀ ਹੈ।
ਆ ਲਓ ਇੱਕ ਆਹ ਭਾਜੀ ਦਾ, ਜਿੱਦਾਂ ਉਹ ਟੋਪੀ ਵਾਲਾ ਹੋ ਗਿਆ ਤੇ ਇਹ ਕੈਪ ਵਾਲਾ ਹੋ ਗਿਆ।
ਇਹ ਬਿਨਾਂ ਬਸ ਸਹੀ। ਆਹ ਸਟਾਫ ਵਧੀਆ।
ਹਾਂਜੀ, ਅਲੱਗ-ਅਲੱਗ ਤਰ੍ਹਾਂ ਦੇ ਹੋ ਜਾਣਗੇ ਨਾ।
ਹਾਂ, ਆਹ ਸਟਾਫ ਬਸ ਇਦਾਂ ਹੀ ਇੱਕ ਦੋ ਇਹਦੇ ਦੇ ਦਾਂਗੇ।
ਇਹ ਆਹ ਲਓ ਭਾਜੀ।
ਹਾਂਜੀ, ਦੋ ਇੱਕ ਨਹੀਂ ਹੋ ਗਏ ਉਹਦੇ ਕਾਕੇ ਦੇ, ਠੀਕ ਹੈ, ਦੋ ਤੇ ਇੱਕ
ਅੱਛਾ ਜੀ।
ਟੋਪੀ ਆਈ ਉਹ ਟੋਪੀ ਨਵੀਂ।
ਨੰਬਰ। ਹਾਂਜੀ,
ਟੋਪੀ ਮਾਤਾ ਪਸੰਦ ਆ?
ਬਹੁਤ ਸੋਹਣੇ ਬਾਬਾ ਜੀ, ਮੈਂ ਤਾਂ ਵੀਰਾ ਤੁਹਾਡਾ ਦੇਣ ਵੀਰਾ, ਮੈਂ ਕਿਤੇ
ਉਹ ਨਹੀਂ ਨਹੀਂ ਮਾਤਾ ਦੇ।
ਨਾ ਵੇਖੋ, ਠੀਕ ਹੈ, ਵਧੀਆ ਹੋਊ ਭਾਜੀ ਸਾਈਜ਼, ਦੋਵੇਂ ਅਲੱਗ-ਅਲੱਗ ਕਲਰ ਹੋ ਗਏ।
ਬਸ ਸਹੀ ਹੈ। ਇਹ ਭਾਜੀ ਪੈਕ ਕਰ, ਆਏ ਨਾਲ ਪੈਕ ਕਰ ਦੋ।
ਹਾਂਜੀ ਹਾਂਜੀ, ਆਹ ਪਾ ਦਿਓ ਇਹਨੂੰ।
ਆ ਉਧਰ ਉਹ ਗੋਹਾ ਲੱਗਾ ਲੱਗਦਾ ਮਾਤਾ ਨੇ।
22 ਦੋ ਬਲਦੇ 22 ਨੰਬਰ ਦੇ।
ਹਾਂ, ਮਾਤਾ ਨਾਲ ਵੀ ਕੋਟੀ ਕੋਈ ਨਹੀਂ।
22 ਨੰਬਰ ਦੇਣਾ ਹੈ,
ਮਾਤਾ ਕੋਟੀ ਕਿਉਂ ਨਹੀਂ ਪਾਈ?
ਕੋਟੀ ਮੈਂ ਕਿ ਦੱਸਾਂ, ਕੋਟੀਆਂ ਹੀਰੇ ਹੀਰੇ ਸਾਡੀ
ਸੇਮ ਵਾਲੇ ਕਰ ਦਈਏ। ਦਿੰਨੇ ਬੀਬੀ ਨੇ ਕੋਟੀ ਦਿੰਨੇ, ਇੱਕ ਮਿੰਟ ਦਿੰਨੇ।
ਮਾਤਾ ਦੇ ਵੀ
ਇਹ ਨਾ ਬਾਬਾ ਜੀ
ਹਾਂਜੀ
ਕੋਟੀ ਨਹੀਂ।
ਸਾਡੀ ਹੱਥ ਵੇਖੀ ਨਾ ਸਾਡੀ
ਹਾਂਜੀ, ਦਿੰਨੇ ਦਿੰਨੇ। ਸੂਟ ਦੇ ਦੀ ਪਹਿਲਾਂ ਗੁੜੀਆ ਵਾਸਤੇ।
ਵੇਖ ਲਾ, ਮਾਤਾ ਕੋਲ ਕੋਟੀਆਂ ਵੀ ਨਹੀਂ ਹੈਗੀਆਂ।
ਤਾਂ ਕੀਤਾ।
ਵਾਹਿ,
ਹੈਲੋ, ਬਹਿ ਜਾ, ਬਹਿ ਜਾ ਪੁੱਤ, ਇੱਥੇ ਬਹਿ ਜਾ।
ਖੜ ਜਾ, ਖੜ ਇੱਥੇ ਏਦਾਂ।
ਹਾਂ, ਇੱਦਾਂ ਬਹਿ ਜਾ।
ਹਾਂ, ਹੁਣ
ਸਿਸਟਮ।
ਨਹੀਂ ਠੀਕ ਆ।
ਨਾ ਨਾ, ਉਹ ਧੋਖਾ ਹੀ ਬਸ ਫੇਰ ਨਾ ਮਤਲਬ
ਕੁੜੀ ਕਿੰਨੀ ਪਿਆਰੀ ਹੈ ਨਾ।
ਪਤਾ ਖਾਲਸੇ ਸਾਡੇ ਕੋਲ ਆਉਂਦੇ ਰਹਿੰਦੇ ਆ।
ਆਹੋ, ਨਹੀਂ ਠੀਕ।
ਦੇਖ ਲੈ, ਕਈ ਬਾਈ ਨਿਆਣਿਆਂ ਨੂੰ ਤਰਸਦੇ ਆ।
ਨਹੀਂ, ਉਹਨਾਂ ਨੂੰ ਖਾਲਸਾ ਜੀ ਇਦਾਂ ਦਾ ਹੋ ਜਾਂਦੀ ਕਿ ਗੁਰੂ ਨਾਨਕ ਪਾਤਸ਼ਾਹ ਨੇ ਮਹਾਰਾਜ ਨੇ ਇੰਨਾ
ਸਹੀ ਗੱਲ ਆ ਵੀਰੇ।
ਹਨਾ।
ਦਿੱਤਾ ਵਾ, ਸੌ ਤੋਂ
ਹੈ ਨੀ ਮਾਂ ਪਿਓ ਨੂੰ ਛੱਡ ਕੇ
ਹਾਂ,
ਸਵਾਇਆ ਵੀ ਕਰਨਾ
ਚਲੇ ਗਏ?
ਛੱਡ ਕੇ ਚਲੇ ਗਏ।
ਚਾਹੀਦਾ।
ਪਿਓ ਦੀ ਡੈਥ ਹੋ ਗਈ
ਅੱਛਾ, ਮਾਂ ਛੱਡ ਗਈ।
ਉਹਦੀ ਬਦੌਲਤ ਅਸੀਂ ਬੈਠੇ ਇੱਥੇ ਭਾਜੀ, ਸੇਵਾ ਤੇ
ਤੇ ਮਾਂ ਛੱਡ ਕੇ ਚਲੇ ਗਈ ਤੇ ਦਾਦਾ ਦਾਦੀ ਪਾਲਦੇ ਆ। ਦਾਦੀ ਆ ਤੇ
ਠੀਕ ਹੈ।
ਕਰਨ ਦਾ ਫਰਜ਼ ਬਣਦਾ।
ਦਾਦਾ ਘਰ ਆ, ਉਹਨੂੰ ਦਮੇ ਦੀ ਪ੍ਰੋਬਲਮ ਆ।
ਉਹਨਾਂ ਨੂੰ ਕਿੱਦਾਂ ਸਰਦੀ ਪਏ ਦਾ ਨਹੀਂ ਉਹਨੂੰ ਪਤਾ ਹੁੰਦਾ ਸੀ ਘਰੋਂ ਉੱਠਿਆ ਇੱਥੇ
ਹੂੰ।
ਆਹ ਥੱਲੇ ਕੱਪੜੇ ਜਾ ਕੇ
ਟੈਟ ਨਹੀਂ, ਥੱਲੇ ਕੱਪੜੇ ਪਾਏ ਆ ਨਾ।
ਬਸ ਆਹ ਤੱਕ ਮਤਲਬ ਸਿਰਫ ਪੈਸੇ ਦਾ।
ਇੱਕ
ਕੀ ਹੋ ਜਾਂਦਾ?
ਲਾਈ ਲਈ ਹੈ ਜੀ।
ਟੈਟ ਹੀ ਜਾਣਾ ਹੁੰਦਾ। ਇੱਕੋ ਮਿੰਟ ਪੁੱਤ।
ਟੈਟ ਆ ਮੈਨੂੰ ਭਾਜੀ।
ਨਹੀਂ, ਟੈਟ ਨਹੀਂ ਹੈ ਤਾਂ 22 ਨੰਬਰ ਆ।
ਇੱਕ ਇਦਾਂ ਕਰ ਲਓ।
ਟੋਪੀ ਲਿਆ, ਟੋਪੀ ਵਿਖਾਇਆ ਇਹਨੂੰ ਟੋਪੀ।
ਹਾਂਜੀ, ਦੇ ਦੇਣੀ ਖਾਲਸਾ ਜੀ।
ਹਾਂ ਪੁੱਤ, ਇਦਾਂ ਕਰ ਲਓ।
ਆ ਲਓ ਖਾਲਸਾ ਜੀ। ਆ ਮੈਨੂੰ ਭਾਈ ਦੋ ਟੋਪੀਆਂ ਦੇ ਦੀ ਹੈ।
ਹਾਂਜੀ, ਦੇ ਦਿਓ।
ਆ ਛੋਟੇ ਸਾਈਜ਼ ਮੈਂ ਕੱਢੇ, ਇਹਨਾਂ ਚ ਦੇ ਦੇ।
ਖੜਾ ਹੋ ਪੁੱਤ, ਖੜਾ ਹੋ ਜਾ ਇੱਥੇ, ਖੜਾ ਹੋ ਜਾ, ਖੜਾ ਹੋ ਜਾ, ਥੱਲੇ ਪੈਰ ਰੱਖ। ਖੜਾ ਹੋ ਜਾ ਇੱਥੇ, ਕੋਈ
ਠੀਕ ਹੈ, ਠੀਕ ਹੈ। ਪੁੱਤ, ਇੱਥੇ ਪੈਰ ਰੱਖ ਲੈ, ਕੋਈ ਗੱਲ ਨਹੀਂ, ਰੱਖ ਲੈ ਇੱਥੇ ਪੈਰ।
ਖੜਾ ਹੋ ਜਾ, ਕੋਈ ਗੱਲ ਨਹੀਂ। ਓ
ਬਹੁਤ ਵੱਡਾ ਬਹੁਤ ਆ ਯਾਰ, ਕੱਟਾ ਚੜਾ ਤੇ ਕਰਾ ਲਾ ਕੰਮ ਜੇ ਕਰਾਉਣਾ ਤੇ।
ਹਾਂ ਠੀਕ ਠੀਕ ਆ ਤੇ ਉਹ ਦੋਵੇਂ ਕਰ ਦੋ।
ਜਿਹਨੇ ਕੋਈ ਮੁਸ਼ਕਲ ਆਉਣੀ ਪਾਉਣ ਦੀ।
ਹੁਣ ਆ ਮਾਤਾ ਜੀ ਲਈ ਕੋਟੀਆਂ ਵਿਖਾ ਲਓ।
ਹਾਂਜੀ, ਕੋਟੀ ਦੇ ਦਿੰਦੇ ਮਾਤਾ ਨੂੰ।
ਟੋਪੀ ਪਵਾ ਦੇ ਇਹਨੂੰ ਵੀ।
ਟੋਪੀ ਗਿਆ ਭਾਜੀ ਲੈਣ ਕਿੱਥੇ ਆ? ਵੱਡੀਆਂ।
ਇੱਕ ਹੋਰ ਹੀ ਤੇ ਉਹ
ਬੂਟ ਨੰਬਰ ਚਾਹੀਦਾ।
ਹਾਂ, ਲੱਗ ਪਿਆ ਇੱਥੇ ਹੀ ਆ ਮੈਂ।
ਅਲੱਗ ਰੱਖਿਆ ਸੀ ਤੁਸੀਂ ਕਿ ਜਾਂ? ਹਾਂ।
ਆ ਜਾ ਭਾਜੀ,
ਨਾ।
ਆ ਜਾ।
ਆਹ ਵੇਖਿਓ ਮਾਤਾ ਲਈ ਕੋਟੀ।
ਮਾਤਾ ਕੋਟੀ ਪਾ, ਸ਼ੋਲ ਲਾ ਮਾਤਾ, ਸ਼ੋਲ ਲਾ ਮਾਤਾ।
ਹੂੰ।
ਕੋਈ ਨੀ।
ਹਾਂਜੀ ਭਾਈ, ਦੇ ਦਿੰਦੇ ਬਾਬਾ ਜੀ।
ਨਾਲ ਦੀ ਇੱਕ ਹੋਰ ਦੇ ਦੇ ਭਾਜੀ ਕੋਟੀ, ਇੱਕ ਕੋਟੀ ਹੋਰ ਦੇ ਦੇ।
ਹਾਂਜੀ, ਇੱਕ ਕੋਟੀ ਹੋਰ।
ਸੋਹਣਾ
ਵੀਰੇ, ਤੁਸੀਂ ਕਰੋ ਪਸੰਦ, ਮੈਂ ਪਾ ਲੈਣਾ ਅਗਲੀ ਵਾਰ।
ਨਹੀਂ, ਰੰਗ ਤੇਰੀ ਪਸੰਦ ਦਾ ਲੈਣਾ ਅਸੀਂ ਤੇ ਆਪਣੀ ਪਸੰਦ ਦੇ ਲੈਂਦੇ ਰਹਿੰਦੇ ਆ, ਤੇਰੀ ਪਸੰਦ ਦੇ ਚੱਲਣੀ ਆ।
ਚੱਲ ਰਹਿਣ ਦੇ ਤੁਸੀਂ।
ਇਹੀ ਸਹੀ ਹੈ, ਸਹੀ ਹੈ।
ਆਹੇ ਚੱਲ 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 ਚੱਲ।
ਇਹ ਵੀ ਕਰ ਦਿਓ।
ਆਹ ਨਹੀਂ ਵੀ ਆਪਣੇ ਪਸੰਦ ਦਾ ਨਾ ਆਪ ਪਾਉਂਦੇ ਆ, ਪਸੰਦ ਕਰ ਲੈਂਦੇ।
ਹੈਲੋ, ਹਾਂਜੀ,
ਇਹ ਆ ਤੇ ਕਰ ਦਿਓ ਹਿਸਾਬ ਕਿਤਾਬ।
ਹੁਣ ਤੁਸੀਂ ਵੇਖ ਰੰਗ।
ਨਹੀਂ, ਇਹੋ ਚਾਰ ਆ।
1200।
ਹਾਂਜੀ।
ਇਹਦੇ 'ਚ ਇੱਕ ਇੱਕ ਸੂਟ ਹੋਰ ਦੇ ਭਾਜੀ, ਹੋਰ ਦੇ ਇੱਕ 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 ਸੂਟ।
ਇੱਕ ਇੱਕ ਹੋਰ ਦੇ ਦੀ। ਮੋਟੇ ਦੇ ਦੇ ਥੋੜੇ ਮੋਟੇ ਹੋ ਗਏ, ਹਾਂਜੀ।
ਹਾਂ, ਮੋਟੇ 'ਚ ਦੇ ਇਹਨਾਂ ਦੇ ਇੱਕ ਇੱਕ। ਥੋੜੀਆਂ ਜੈਕਟ ਟਾਈਪ ਹੈਗਾ ਕੁਛ?
ਨਹੀਂ, ਜੈਕਟ ਟਾਈਪ ਨਹੀਂ ਹੋਣੀ।
ਚਲੋ ਇਦਾਂ ਦੇ ਦਿਓ, ਆਹੀ ਪੇਅਰ ਹੀ ਦੇ ਦਿਓ, ਆਹੀ ਸਹੀ ਹੈ। ਬਹੁਤ ਸਸਤਾ ਲਾਇਆ ਭਾਈ ਯਾਰ।
ਦੋ ਆਹ ਵਾਲੇ। ਠੀਕ ਹੈ। ਚਲੋ ਠੀਕ ਹੈ।
ਹਾਂਜੀ ਹਾਂਜੀ, ਸਹੀ ਹੈ। ਰਜਾਈ ਵਾਲੇ ਪਾ ਲਈ।
ਤੇ ਨਹੀਂ, ਆਹੀ ਨਾ ਤੁਹਾਡਾ ਸੂਟ ਕਿ ਉਹ ਵਾਲਾ ਕਲਰ ਕੀਤਾ ਇਹਦੇ?
ਆ ਵੀ
ਹਾਂਜੀ, ਆਹ ਵਾਲਾ ਨਹੀਂ ਨਾ ਕਲਰ?
ਜਿਹੜਾ ਮਰਜ਼ੀ ਕਰ ਦੋ ਇਹਨਾਂ 'ਚ।
ਜਿਹੜਾ ਤੁਹਾਨੂੰ ਸਹੀ ਲੱਗਦਾ ਕੋਈ ਗੱਲ ਨਹੀਂ।
ਨਹੀਂ ਨਹੀਂ ਨਹੀਂ, ਤੁਸੀਂ ਆਹ ਕਰ।
ਹਾਂਜੀ, ਆਹ ਲੈਣਾ।
ਆਹ ਕੁਰਤੀ ਮਾਤਾ ਦੀ।
ਹਾਂਜੀ।
ਚਲੋ ਆਜੋ ਮਾਤਾ ਜੀ। ਆਪਾਂ ਹੁਣ ਚੱਲੀਏ ਜੁੱਤੀਆਂ ਵਾਲੀ ਦੁਕਾਨ ਤੇ ਤੇ ਸੂਟਾਂ ਵਾਲੀ ਦੁਕਾਨ ਤੇ।
ਕੋਈ ਨਹੀਂ, ਮੈਂ ਕਰ ਦਾਂਗਾ ਤੈਨੂੰ 500 ਰੁਪਇਆ ਮੈਂ ਦੇ ਦਾਂਗਾ, ਕਰ ਦੇ ਹੁਣ ਯਾਰ। ਨਾਰਾਜ਼ ਨਾ ਕਰੀ ਮੁੰਡੇ ਨੂੰ। ਕਿਤਨਾ
ਆਪਣੇ ਲਈ ਤਾਂ ਸ਼ੋਪਿੰਗ ਹਰ ਕੋਈ ਕਰ ਲੈਂਦਾ ਜਾਂ ਸਮਾਨ ਹਰ ਕੋਈ ਖਰੀਦ ਲੈਂਦਾ। ਕਦੇ ਇਹਨਾਂ ਨੂੰ ਕਰਵਾ ਕੇ ਵੇਖਿਓ ਕਿੰਨਾ ਸਕੂਨ ਮਿਲਦਾ। ਕਦੇ ਜ਼ਿੰਦਗੀ 'ਚ ਕਰਕੇ ਵੇਖਿਓ ਆਪਣੇ ਹੱਥਾਂ ਨਾਲ। ਵਾਹਿਗੁਰੂ।
ਆ ਬੱਚਿਆਂ ਨੂੰ ਵੀ ਛੇਤੀ ਮਾੜਾ ਜਿਹਾ ਵਿਖਾ ਦਿਓ ਜੁੱਤੀਆਂ।
ਬੱਚੇ ਵਧੀਆ ਵਾ। ਹਾਂ, ਸਿਆਲਾਂ ਦੀਆਂ ਠੀਕ ਆ ਬੰਦ।
ਇੱਕ ਮੁੰਡਾ ਇੱਕ
ਮਾਤਾ ਦੇ ਸਾਈਜ਼ ਦਾ ਵੀ ਦਿਖਾ ਦੀ ਭਾਜੀ। ਆਹ ਤੇ ਲਾ ਦਈਏ, ਆਹ ਨਹੀਂ ਲਾਇਆ ਹੈ। ਪਸੰਦ ਆ? ਨਾਮ ਕੀ ਤੇਰਾ?
ਅੰਕਲ ਨੂੰ ਦੱਸ।
ਨਾਮ ਕੀ ਹੈ? ਹੈ?
ਆ ਮੇਰਾ ਮਹਿਕਪ੍ਰੀਤ ਨਾਂ।
ਅੱਛਾ, ਮਹਿਕਪ੍ਰੀਤ, ਵਾਹ, ਨਾਮ ਵੀ ਬੜਾ ਸੋਹਣਾ ਤੇਰਾ ਤੇ। ਮਾਤਾ ਹੁਣ
ਆਨਲਾਈਨ
3 7 7 ਨੰਬਰ ਆਉਣਾ।
ਹਾਂ, ਸੱਤ।
ਕੱਪੜੇ ਦੇ ਬੂਟ ਦਵਾਂ, ਪਲਾਸਟਿਕ ਬੂਟ ਦਵਾਂ?
ਇਹਨੂੰ ਕੱਪੜੇ ਦੇ ਭਾਜੀ, ਗਰਮ ਹੋਣ, ਮਤਲਬ ਸਿਆਲ ਬਹੁਤ ਆ ਹੁਣ, ਠੰਡ ਬੜੀ ਹੋ ਜਾਂਦੀ ਸਵੇਰੇ
ਕੱਪੜੇ ਦੇ।
ਠੀਕ ਆ।
ਸ਼ਾਮ, ਗਰਮ ਹੋਣ।
ਠੀਕ ਆ ਪੁੱਤ, ਠੀਕ ਆ ਮੇਰਾ ਪੁੱਤ।
ਹਾਂ, ਇਹ ਸਹੀ ਹੈ।
ਓਕੇ।
ਹਾਂ, ਦੋਵਾਂ ਹੀ ਸਹੀ ਹੈ।
ਦੇਤਾ ਤੁਹਾਨੂੰ ਵਧੀਆ।
ਆ ਤੁਹਾਨੂੰ ਮਹਾਰਾਜ ਲੈ ਨਹੀਂ ਆਉਂਦਾ, ਔਖੇ ਵੇਲੇ ਕੱਢਣਾ ਇਹ। ਹਾਂ, ਮੇਰਾ ਤਾਂ ਔਖਾ ਵੇਲਾ ਮੈਂ ਉਹਦਾ ਮੈਂ ਯਾਦ ਹੀ ਮਹਾਰਾਜ ਕਰਦੀ ਹਾਂ ਵੀ ਮਾਲਕਾ ਹੁਣ ਤੂੰ ਆਵੇਂਗਾ ਗਰੀਬੀ ਵਿੱਚ, ਗਰੀਬੀ ਬਹੁਤ ਆ ਗਈ ਹੈ। ਚਲ ਠੀਕ ਆ।
ਠੀਕ ਆ ਮਾਤਾ ਜੀ,
ਸਹੀ ਹੈ।
ਆ
ਲਿਆਓ ਭਾਈ ਦੂਜਾ ਵੀ।
ਪਾਈ ਲਓ ਪੈਰੀ ਤੁਸੀਂ।
ਇਹ ਪਾ ਹੀ ਲੈਣੇ ਮੈਂ, ਮੇਰਾ ਮੈਨੂੰ ਕਿਤੇ ਹੈਗੇ ਆ।
ਜਰਾਬਾਂ ਹੈਗੀਆਂ ਦਈਏ?
ਜਰਾਬਾਂ ਵੀ ਦੇ ਦਿਓ ਭਾਜੀ।
ਨਹੀਂ, ਦੇ ਦੋ ਜਰਾਬਾਂ
ਦੇ ਦੋ, ਤਿੰਨਾਂ ਦੇ ਦਿਓ,
ਹਾਂ, ਜਰਾਬ, ਹਾਂਜੀ, ਨਿਆਣਿਆਂ ਦੀ ਵੀ ਦੇ ਦਿਓ।
ਨਿਆਣਿਆਂ ਦੇ ਵੀ ਦੇ ਦੋ।
ਦੇ ਦਿਓ।
ਨਿਆਣੇ ਇਹਨਾਂ ਦੇ ਜਰਾਬਾਂ।
ਮਾਤਾ, ਹੋਰ ਕੋਈ ਚੀਜ਼ ਜਿਹੜੀ ਇਹਨਾਂ ਦੀ ਲੋੜ ਆ ਦੱਸ ਦਵੀਂ। ਅੱਛਾ।
ਨਹੀਂ ਵੀਰਾ, ਬੜਾ ਕੁਛ ਦੇਤਾ ਤੂੰ ਕਿ ਝੋਲੀਆਂ ਭਰਤੀਆਂ ਈ ਤੇਰਾ।
ਨਹੀਂ ਨਹੀਂ ਨਹੀਂ, ਅਸੀਂ ਨਹੀਂ, ਅਸੀਂ ਕੌਣ ਆ ਮਾਤਾ ਦੇਣ ਵਾਲੇ?
ਹਾਂ ਵੀਰਾ, ਬੜਾ
ਦੇਣ ਵਾਲਾ ਵਾਹਿਗੁਰੂ, ਸਾਰਿਆਂ ਨੂੰ ਦੇਣ ਵਾਲਾ ਵਾਹਿਗੁਰੂ ਰੱਬ ਹੀ ਆ।
ਰੱਬ ਵੇ ਵੀਰਾ ਮਹਾਰਾਜ।
ਸਹੀ ਆ, ਮਤਲਬ ਟਾਇਟ ਤੇ ਨਹੀਂ ਨਾ?
ਹਾਂ, ਨਹੀਂ ਨਹੀਂ, ਠੀਕ ਹੈ।
ਪੁਰਾਣੇ ਲਿਫਾਫੇ 'ਚ ਪਾ ਲਓ ਤੁਸੀਂ।
ਮੈਂ ਕਹਿੰਦੀ ਤਾਂ ਪਾਏ ਨਹੀਂ ਗਏ, ਚੜਾ ਨਹੀਂ ਦਿੱਤੀ ਨਹੀਂ ਆਵੇ। ਏਦਾਂ ਕਿਤੇ ਠਰੂ ਠਰੂ ਕਰਦੇ ਫਿਰਦੇ ਹੈਗੇ, ਕੀ ਕਰੀਏ। ਆ ਗਈ ਭਲਾ।
ਇਹ ਅਖਬਾਰ ਆ, ਕੋਈ ਨਹੀਂ, ਆਹ ਲਿਫਾਫੇ 'ਚ ਪਾ ਲੈਂਦੇ ਆ, ਲਿਫਾਫਾ ਲੈ ਲੈਂਦੇ ਉਹਨਾਂ ਤੋਂ ਲਿਫਾਫਾ।
ਆ ਇਹ ਪਾ ਲੈਂਦੇ। ਵੀਰਾ ਇਹਨੇ ਬਾਬੇ ਜੀ ਨੇ ਫਿਰ ਏਦਾਂ ਹੱਥ ਜਿਹੜਾ ਗਰੀਬੀ ਆਵੇ।
ਗੁਰੂ ਨਾਲ ਜੋੜੋ।
ਆਹੋ, ਇਹਨਾਂ ਦਾ ਅੰਮ੍ਰਿਤ ਛਕਾਉਣਾ ਮੇਰਾ ਸਗੋਂ ਭੰਗ ਹੋਇਆ ਵਾ।
ਨਹੀਂ, ਗੁਰਦੁਆਰਾ ਸਾਹਿਬ ਲੈ ਕੇ ਜਾਇਆ ਕਰੋ।
ਵਾਹਿਗੁਰੂ।
ਪਾਠ ਕਰਦੇ ਦੁਕਾਨ ਪਾ ਕੇ ਨਾ, ਦੇਖੋ ਕੋਠੇ ਬਾਬੇ ਜੀ ਦੇ ਪਾ ਕੇ ਤੇ ਪਾਠ ਕਰੋ ਦੋ ਜਣੇ ਦੇ ਕੇ, ਫਿਰ ਵਾਹਿਗੁਰੂ ਵਾਹਿਗੁਰੂ ਕਰਨਗੇ ਦੋਵੇਂ।
ਹਾਂਜੀ ਹਾਂਜੀ। ਇਹ ਇਸ਼ਨਾਨ ਕਰਾ ਕੇ ਨਾ ਗੁਰੂ ਘਰ ਭੇਜਿਆ ਕਰੋ ਬੱਚਿਆਂ ਨੂੰ।
ਹਾਂਜੀ।
ਇਹਨਾਂ ਨੂੰ ਜ਼ਰੂਰ ਆਪ ਜਾਇਆ ਕਰੋ ਨਾਲੇ।
ਨਹੀਂ, ਮੈਂ ਆਪ ਜਾਊਂਗੀ, ਮੇਰਾ ਸਗੋਂ ਆਪ ਹੋਇਆ, ਮੈਂ ਆਪ ਛਕਣ ਫਿਰਦੀ ਹਾਂ, ਚੁਲਾ ਛਕਦੀ ਮਹਾਰਾਜ ਦੇ।
ਹਾਂ, ਆਪ ਲੈ ਕੇ ਜਾਇਆ ਕਰੋ।
ਵੀਰਾ ਮੈਂ ਸਾਲ ਭਰ ਰਿਹਾ ਮੇਰੇ ਕੋਲ ਅੰਮ੍ਰਿਤ, ਮੈਂ ਬਿਮਾਰ ਹੋ ਗਈ, ਇਸ਼ਨਾਨ ਨਾ ਮੁੜ ਕੇ ਹੋਏ।
ਹੂੰ। ਕੋਈ ਨਹੀਂ, ਉਹ
ਕਰੋਪੀ ਹੋ ਗਈ ਮੇਰੇ ਤੇ।
ਇਹਨਾਂ ਨੂੰ ਗੁਰੂ ਨਾਲ ਜੋੜ ਦੋ, ਬਹੁਤ ਵਧੀਆ ਉਹ ਬਾਬੇ ਨਾਲ ਜੁੜ ਜਾਣਗੇ।
ਹਾਂ, ਇਹਦਾ ਨਾਂ ਵੇਖਾਂ ਕਿੱਡਾ ਸੋਹਣਾ ਰੱਖਿਆ, ਇੰਜ ਕਿ ਇਹਨੂੰ ਖੜਕ ਨਹੀਂ ਪਾਉਂਦੇ।
ਫਤਿਹ ਸਿੰਘ।
ਫਤਿਹ ਸਿੰਘ।
ਆਪਾਂ ਨੂੰ ਪਤਾ ਲੱਗ ਗਿਆ।
ਇਹ ਜਰਾਬਾਂ
ਆਏ ਨਹੀਂ ਮਾਤਾ ਜੀ, ਪਾਓ ਤੇ ਆਰਾਮ ਨਾਲ ਆਏ।
ਮੈਂ ਕਿਤੇ ਪਾਏ ਨਹੀਂ ਵੀਰਾ, ਮੈਨੂੰ ਕਿਤੇ ਜੁੜੇ ਹੀ ਨਹੀਂ ਪਾਉਣੇ ਨੇ ਕੀ ਆ।
ਉਹ ਆ।
ਇਹ ਪੋਤੇ।
ਇਹ ਪੋਤੇ ਆ ਭਾਜੀ।
ਪੋਤਾ ਪੋਤੀ ਇੱਕ।
ਤੇ ਇਹਦੇ ਡੈਡੀ ਦੀ, ਇਹਨਾਂ ਦੇ ਡੈਡੀ ਦੀ ਪੋਤੇ ਪੋਤੀ, ਇਹਦੇ ਮਾਤਾ ਦੇ ਮੁੰਡੇ ਦੀ ਡੈਥ ਹੋ ਗਈ ਆ, ਤੇ ਜਿਹੜੀ ਨੂੰਹ ਸੀ ਇਹਨਾਂ ਨੂੰ ਛੱਡ ਕੇ ਚਲੀ।
ਕਿੱਦਾਂ ਦੀਆਂ ਜਨਾਨੀਆਂ ਯਾਰ, ਹੈ ਭੈਣ ਚੋਦ।
ਤੇ ਮਾਤਾ
ਵੀਰਾ।
ਲੋਕੀ ਤਰਸਦੇ ਆ ਬੱਚਿਆਂ ਨੂੰ।
ਕੁੜੀ ਲੋਕੀ ਕਰੋੜ ਰੁਪਈਆ ਚੁੱਕ ਕੇ ਹਸਪਤਾਲ ਜਾਂਦੇ, ਸਾਨੂੰ ਡਾਕਟਰ ਪੈਸੇ ਦੇ ਦੇਵੇ, ਆਪਣੇ ਬੱਚਾ ਦੇ ਦੇਵੇ।
ਦੇ ਦਿਓ
ਬੱਚਾ ਦੇ ਦੇਵੇ।
ਦੇ ਯਾਰ ਲੋਕ ਤੇ।
ਹਾਂ।
ਹੁੰਦੇ ਨਹੀਂ ਆ।
ਤੇ ਆ ਮਾਤਾ ਹੋਣੇ ਆ, ਤੇ ਉਹ ਬਾਪੂ ਜਿਹੜਾ ਦੂਜਾ ਉਹ ਦਮੇ ਦਾ ਮਰੀਜ਼,
ਚੱਲ ਯਾਰ, ਤੁਸੀਂ ਬਾਂਹ ਫੜੀ ਹੁਣ। ਕੁੜੀ ਆਵੀਆਂ ਜਨਾਨੀਆਂ ਤੇ ਨਾ ਇਹੋ ਜਿਹੇ ਤੇ ਗੋਲੀ ਮਾਰਦੇ ਕੁੜੀ ਆਵੀਆਂ ਦੇ
ਮਾਰ ਦੇ ਵੀਰਾ,
ਦਮੇ ਦਾ ਮਰੀਜ਼
ਛਾੜੀਆਂ ਵੀ।
ਜਨਾਨੀ ਦੇ।
ਤੁਸੀਂ ਕੁੜੀ ਆਵੀਓ, ਟਿਕੋ, ਆਪਣੇ ਨਿਆਣਿਆਂ ਨੂੰ ਵੇਖੋ, ਧੀ ਪੁੱਤ ਖੂਨ ਜੰਮੇ ਯਾਰ, ਆਪਣੇ ਢਿੱਡੋਂ ਜੰਮੇ
ਆ। ਪਤਾ ਹੋਰ ਨਹੀਂ ਕੋਈ, ਆਪਣੇ ਨਿਆਣਿਆਂ ਲਈ।
ਆ ਲਿਫਾਫਾ ਦੇ ਦੇ
ਖੂਨ ਚ।
ਕੋਠੇ ਬੜੇ ਸੋਹਣੇ ਪਾ
ਭਾਜੀ, ਇਹਨਾਂ ਵਿੱਚ ਲਿਫਾਫੇ 'ਚ ਪਾ ਲਓ।
ਇੱਕ ਇੱਕ ਹੋਰ ਦੇਣਾ ਜਰਾਬਾਂ ਜੋੜਾ।
ਕੇ।
ਹਾਂਜੀ, ਜਰਾਬਾਂ ਦੇ ਇੱਕ ਹੋਰ
ਆਹ ਆਹ ਪਾ ਲਈਏ ਵਿੱਚ ਜਿਹੜੇ ਪੁਰਾਣੇ ਤੁਹਾਡੇ।
ਕੋਈ ਦੇ ਦੇਣਾ, ਮੈਂ ਹੋਰ ਦੇ ਦੇਣਾ ਭਾਈ, ਕੋਈ
ਜਰਾਬਾਂ ਦੇ।
ਹਾਂ, ਬਾਬੇ ਜੀ ਹੁਣਾਂ ਬਹੁਤ ਸੋਹਣੇ ਪਾ ਕੇ।
ਨਹੀਂ, ਪਾ ਦੇਣਾ, ਮੈਂ ਪਾ ਦੇਣਾ ਵੀਰ, ਕੋਈ ਗੱਲ ਨਹੀਂ, ਮੈਂ ਸਾਰਾ ਲਿਫਾਫਾ ਪਾ ਕੇ ਦੇਣਾ।
ਬਹਿ ਜਾ।
ਉਹ ਖਾਲ ਦੋ ਉਹਨਾਂ ਨੂੰ ਭਾਜੀ ਮਾੜਾ ਜਿਹਾ।
ਉਹ ਹਾਂ, ਬੀਜੀ ਵਾਸਤੇ
ਕੋਈ ਨਹੀਂ ਭਾਜੀ। ਆਦੀ।
ਵਾਹ, ਦੇਖ ਪਸੰਦ ਕਰਨੇ, ਪਸੰਦ ਤੇਰੀ ਆ।
ਨਹੀਂ, ਤੁਸੀਂ ਆਪ ਕਰਕੇ ਨਹੀਂ ਨਹੀਂ ਵੀਰਾ।
ਨਹੀਂ ਨਹੀਂ, ਤੂੰ ਪਸੰਦ ਕਰਨੇ ਮਾਂ ਮੇਰੀ ਹੈ।
ਹਾਂ, ਇਹ ਵੀਰਾ ਮਾਂ ਨੂੰ ਸਮਝ ਕੇ ਦੇਣ ਡਿਆ, ਤੂੰ ਆਪ ਪਸੰਦ ਕਰ।
ਹਾਂ ਹਾਂ, ਇਹ ਦੇਖ ਮੋਟੇ ਹੋਣ ਥੋੜੇ ਬਾਬਾ ਜੀ, ਮੋਟੇ ਦਿਓ ਥੋੜੇ ਨਾ।
ਹਾਂ।
ਹਾਂਜੀ ਹਾਂਜੀ, ਇਹ ਨਾ ਵੀ ਨਿੱਘੇ ਰਹਿਣਗੇ ਨਾਲ ਸੂਟ ਵਧੀਆ।
ਹਾਂ, ਦੇਖ ਮਾਤਾ, ਦੋ ਸੂਟ ਪਸੰਦ ਕਰ ਕਿਹੜੇ ਹੋਰ ਦਿਖਾ ਦੀ ਭਾਜੀ, ਇੱਕ ਦੋ ਰੰਗ।
ਆਹ ਦਿਓ ਜੀ।
ਦਿਖਾ।
ਆ ਵੀ ਹੋਣੇ ਦੇ ਦੇਣੇ।
ਆਹ ਵਧੀਆ ਲੱਗਦਾ।
ਇਹ ਨਾ ਕੱਪੜਾ ਵੀ ਭਾਰਾ ਵਾ, ਨਾਲ ਰਹੂਗਾ ਵੀ ਨਿੱਘਾ ਬੀਜ।
ਹਾਂ, ਇਹ ਵਧੀਆ। ਹਾਂ, ਆਹ ਦੇ ਮਾਤਾ, ਸੋਹਣਾ ਨਿੱਘਾ। ਆਹ ਸਹੀ ਹੈ, ਆਹ
ਉਹ ਲੈ ਲੈ।
ਆਹ ਦੇ ਦੇਣੇ ਹਨਾ।
ਸਹੀ, ਇੱਕ ਆਹ ਦੇ।
ਤਾਂ ਕਿਆ 5 ਮੀਟਰ ਕਰ ਦੇ।
ਗੱਡੀ ਵੀ ਲਾ ਲਈ ਯਾਰ, 2 ਮਿੰਟ ਯਾਰ।
ਹਾਂਜੀ।
ਉਹਦਾ ਜਿਹੜਾ ਮੋਪੜ।
ਮੋਪੜ ਘਰੇ ਕਿ ਭਲਾ ਘਰੇ ਜਾਂ ਕਾਕੇ ਮੋਪੜ ਲੈ ਕੇ।
ਇਹਨਾਂ ਚੋਂ ਕਿਹੜਾ?
ਇਹ ਨਹੀਂ ਕਰ ਵੀਰਾ, ਨਹੀਂ।
ਨਹੀਂ ਨਹੀਂ ਮਾਮੇ ਦੀਆਂ ਤੁਸੀਂ ਕਰੇਂਗੇ ਪਸੰਦ। ਕਿਹੜਾ ਪਸੰਦ ਆ ਦੋਵਾਂ ਚੋਂ?
ਚਲ ਕੋਈ ਨਹੀਂ, ਆਪ ਆ ਦੇ ਦੇ, ਆ ਦੇ, ਆਹ ਦੇ ਦੇ।
ਆਹ ਸਹੀ। ਕਿਹੜਾ ਆਹ ਜਿਹੜਾ ਲੈਣਾ?
ਆਹ
ਆ ਫਿੱਕਾ ਫਿੱਕਾ ਦਾ ਫਿਰ ਸੀਮਾ।
ਹਾਂ, ਆਹ ਸਹੀ, ਆਹ ਵੀ ਕਰ।
ਹੋਰ ਸੇਵਾ ਬਾਬਾ ਜੀ, ਹੋਰ ਸੇਵਾ ਜੀ। ਵਾਹ ਤੁਸੀਂ ਕਰੋ।
ਆਜੋ ਮਾਤਾ ਜੀ।
ਹਾਂ, ਹੋਰ ਸੇਵਾ ਭਾਈ।
ਹਾਂ, ਠੀਕ ਹੈ ਜੀ, ਧੰਨਵਾਦ ਜੀ।
ਚੱਲ ਜਾ ਕਰ।
ਅੰਦਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਬਹੁਤ।
ਬਹਿ ਜਾਓ, ਬਹਿ ਜਾਓ। ਕੀ ਖਾਣਾ ਤੁਸੀਂ? ਖਾਣਾ ਵੀ ਕੀ ਆ? ਕੀ ਖਾਣਾ? ਚੀਜ਼ੀ ਲੈਣੀ ਆ? ਮੈਂ ਬਹਿ ਜਾ ਮਾਤਾ ਜੀ। ਕੀ ਕੀ ਰਾਸ਼ਨ ਪਾਣੀ ਮਾਤਾ ਕੀ ਕੀ ਚਾਹੀਦਾ ਘਰੇ?
ਵੀਰਾ, ਤੂੰ ਆਪੇ ਲਿਖ ਦੇ।
ਨਹੀਂ, ਦੱਸ ਕੀ ਕੀ ਨਹੀਂ ਹੈਗਾ, ਰਾਸ਼ਨ ਪਾਣੀ ਲੈਣਾ ਆਪਾਂ।
ਨਹੀਂ, ਤੂੰ ਆਪ ਆ ਬਾਬਾ
ਨਹੀਂ ਨਹੀਂ, ਦੱਸ। ਉਹ ਕਿੱਥੇ ਉਹ ਉਹ ਬਾਪੂ ਹੀ ਸੁਣਦੇ ਆ, ਲਿਖਾ ਦੋ ਹੁਣ।
ਲੈ ਵੀਰਾ ਦੇ ਲੈ ਲੈ, ਤੂੰ ਆਪ ਲਿਖ
ਓਹੋ, ਲਿਖਾ ਦੇਣਾ ਉਹਨਾਂ ਨੂੰ, ਹੁਣ ਮੈਨੂੰ ਥੋੜੀ ਪਤਾ ਰਸੋਈ 'ਚ ਕੀ ਬਣਾਉਂਦੇ ਆ।
ਬਣਾਉਂਦੇ ਆ। ਚੱਲ ਮਹਾਰਾਜ, ਇਹ ਹੁੰਦਾ ਵਾ ਖੰਡ ਪੱਤੀ ਸਾਬਣ ਚਾਹੀਦਾ ਹੀ ਹੁੰਦਾ।
ਤਾਂ ਖੰਡ, ਖੰਡ, ਪੱਤੀ, ਸਰਫ,
ਸਰਫ ਲੈ ਲਓ, ਸਾਬਣ ਲੈ ਲਓ। ਹਾਂ ਹਾਂ, ਤੇ ਖੰਡ ਪੱਤੀ ਹਾਂ ਤੇ ਤੇਲ,
ਸਾਬਣ, ਹੋਰ ਯਾਦ ਕਰ। ਖੰਡ ਪੱਤੀ, ਹਾਂ, ਖੰਡ ਪੱਤੀ, ਸਾਬਣ ਹੋ ਗਿਆ, ਤੇਲ,
ਹਲਦੀ ਲੈ ਕੇ
ਹਲਦੀ, ਲੂਣ, ਮਸਾਲਾ ਲਿਖ ਦਿਓ।
ਸਰਫ ਲੂਣ
ਹੋਰ ਕੀ ਕੋਈ?
ਦਾਲਾਂ।
ਦਾਲਾਂ, ਦਾਲਾਂ।
ਦਾਲਾਂ ਲੈ
ਨਹਾਉਣ ਵਾਲਾ ਸਾਬਣ ਲੈ।
ਆਹ ਹੁਣ ਵਾਲਾ ਸਾਬਣ, ਆਟਾ, ਹੋਰ ਚੌਲ,
ਹਾਂ, ਚੌਲ ਹਾਂ ਲੈ।
ਚੌਲ ਵੀ ਲੈਣੇ ਆ? ਚੌਲ ਵੀ ਦੇ ਦੋ ਨਾਲ। ਹੋਰ ਦੱਸ ਤੂੰ, ਹੋਰ ਕੋਈ ਯਾਦ?
ਬੜਾ ਕੁਛ।
ਤੂੰ ਵੀ ਰੇਸ਼ਮ ਕਰੀ ਚਿਮਚੀ ਰੱਖਣ
ਮਾਤਾ ਨੂੰ ਪੁੱਛਿਆ ਆਟਾ ਹੈਗਾ ਘਰੇ? ਅੱਜ ਸਮਾਨ ਚ ਭੁੱਲ ਗਏ। ਮਾਤਾ ਕਹਿੰਦੀ ਆਟਾ ਨਹੀਂ ਹੈਗਾ ਘਰੇ। ਵਾਹਿਗੁਰੂ।
ਮੈਂ ਇੱਕ ਜਗ੍ਹਾ ਤੇ ਪੜ੍ਹਿਆ ਸੀ, ਜੋ ਮਰਜ਼ੀ ਪੁੰਨਦਾਨ ਕਰ ਦੋ, ਉਹ ਤੁਹਾਡੇ ਫਾਇਦਾ ਨਹੀਂ।
ਹਾਂਜੀ,
ਕਿਸੇ ਗਰੀਬ ਦੀ ਮਦਦ ਕਰ ਦੋ, ਉਹ ਤੁਹਾਡੇ ਲੇਖੇ ਲੱਗੂ।
ਉਹੀ ਲੱਗਦੀ ਹੈ ਜੀ।
ਇਹ ਲੇਖੇ ਤੁਹਾਡੇ ਲੱਗਣੀ ਹੈ।
ਬਿਲਕੁਲ ਜੀ। ਥੋੜਾ ਪਰੇ ਹੋ। ਹੁਣ ਮੰਨ ਲਓ ਮਾਤਾ ਜੀ ਦਾ ਸਮਾਨ ਲਿਆ ਇੱਕ ਮਹੀਨੇ ਦਾ, 22-2500 ਰੁਪਏ ਦਾ ਸਮਾਨ ਆਇਆ, ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਬਾਈ, ਇੱਕ ਜਣਾ ਇਹਨਾਂ ਦੇ ਲਈ ਜ਼ਰੂਰ ਅੱਗੇ ਆਓ ਤੇ ਇਹਨਾਂ ਦੀ ਫੈਮਿਲੀ ਨੂੰ ਇੱਕ ਮਹੀਨੇ ਦਾ ਰਾਸ਼ਨ ਜ਼ਰੂਰ ਲੈ ਕੇ ਦਿਆ ਕਰੋ ਬਾਈ। ਕੋਈ ਇੱਕ ਜਣਾ ਸਿਰਫ, ਕੋਈ ਡੋਨੇਸ਼ਨ ਨਹੀਂ ਲੈਂਦੇ, ਕੋਈ ਕੁਛ ਨਹੀਂ, ਇੱਕ ਜਣਾ ਇਹ ਮਾਤਾ ਜੀ ਦੇ ਘਰ ਦਾ ਰਾਸ਼ਨ ਪਾਣੀ ਦਾ ਕਰ ਦਿਓ ਬਸ, ਇਸ ਤੋਂ ਵੱਡਾ ਪੁੰਨ ਦਾ ਕੰਮ ਕੋਈ ਨਹੀਂ ਆ। 2 ਬੱਚੇ ਆ, ਉਹਨਾਂ ਦਾ ਸਕੂਲ ਆ, ਉਹਨਾਂ ਦੀ ਸਟੱਡੀ ਆ, ਬਸ ਇੰਨਾ ਕੁ ਕੋਈ ਕਰ ਸਕਦਾ। 3-4 ਹਜ਼ਾਰ ਰੁਪਈਆ ਜੇ ਮਹੀਨੇ ਦਾ ਕੋਈ ਦੇ ਸਕਦਾ ਇਹਨਾਂ ਮਾਤਾ ਦੇ ਪਰਿਵਾਰ ਨੂੰ ਅਡੋਪਟ ਕਰ ਲਓ, ਇਹ ਇਸ ਤੋਂ ਵੱਡਾ ਮੇਰੇ ਖਿਆਲ ਨਾਲ ਤਾਂ ਕੋਈ ਪੁੰਨ ਹੋਰ ਹੋ ਨਹੀਂ ਸਕਦਾ ਬਾਈ।
ਵਾਹਿਗੁਰੂ।
ਇੱਧਰ ਰੱਖ ਲਓ ਤੁਸੀਂ, ਇੱਧਰ ਪਿੱਛੇ।
ਇੱਥੇ ਰੱਖ ਲਓ।
ਹੁਣ ਚੱਲੋ ਸਾਹਿਬ।
ਮਾਤਾ ਫੜੋ। ਮੈਂ ਉਹ ਕਰਾਂ ਸਭ।
ਆਏ ਹਾਏ ਮੁਰਗੀਆਂ। ਚਲ ਆਜੋ ਮਾਤਾ ਜੀ, ਆਜੋ।
ਹਾਂ, ਇੱਥੇ ਆ, ਤੁਰੇ ਚੱਲ।
ਆ ਜਾ, ਆ ਜਾ। ਆਓ ਸੌਦਾ ਕੱਢ ਲੈ ਗੱਡੀ ਚੋਂ।
ਚਲੋ ਲਾਈਟ ਬੰਦ ਕਰ।
ਜਿੱਦਾਂ ਇਹ ਬੱਚਿਆਂ ਨੂੰ ਇਹਨਾਂ ਦੀ ਮਾਤਾ ਛੱਡ ਕੇ ਚਲੀ ਗਈ ਆ ਤੇ ਇਹਨਾਂ ਦੇ ਪਿਤਾ ਦੀ ਡੈਥ ਹੋ ਗਈ ਆ ਬੱਚਿਆਂ ਦੀ, ਤੇ ਦਾਦੀ ਦਾਦਾ ਜੀ ਇਹਨਾਂ ਨੂੰ ਪਾਲ ਰਹੇ ਆ, ਤੇ ਬਜ਼ੁਰਗ ਉਮਰ ਆ, ਬਿਰਧ ਅਵਸਥਾ, ਬਹੁਤ ਔਖਾ ਘਰ ਦਾ ਗੁਜ਼ਾਰਾ, ਘਰ ਦੇ ਵਿੱਚ 2 ਟਾਈਮ ਦੀ ਰੋਟੀ ਤੋਂ ਮੁਮਤਾਜ ਆ।
ਚੰਗਾ ਬਾਬਾ ਜੀ।
ਕਿਆ ਕੋਈ ਨਹੀਂ।
ਮਿਲ ਓਕੇ।
ਜਾਣਾ ਨਹੀਂ ਨਾਲ ਸਾਡੇ?
ਚਲੋ ਹਾਂ, ਜਾਵਾਂਗੇ ਬਾਬਾ ਜੀ ਨੂੰ ਵੀ ਜਾਣਾ ਸੀ, ਬਾਬਾ ਜੀ ਵੀ ਜਾਇਆ ਕਰਨਾ ਸੀ ਵੀਰਾਂ ਦੇ ਘਰ
ਜਾਣਾ ਵਾ?
ਚੰਗਾ ਮਾਤਾ, ਖੁਸ਼ ਹੈ ਮਾਤਾ?
ਚੱਲੇ। ਖੁਸ਼ ਤੇ ਵੀਰਾ ਐ ਤੋਂ ਵੱਡੀ ਖੁਸ਼ੀ ਕਿੱਥੋਂ ਦੇਵਾਂਗੇ ਚ, ਸਭ ਤੋਂ ਵੱਡੀ ਗਰੀਬੀ ਕੱਢ ਚੱਲੇ ਵੀਰਾ, ਭੁੱਖਿਆਂ ਨੂੰ ਰਾਸ਼ਨ, ਮਾਟਿਆਂ ਨੂੰ ਕੱਪੜੇ, ਬੜਾ ਕੁਝ ਦੇ ਚੱਲੇ।
ਆਏ ਵਾਹ।